ਹਾਂਜੀ ਦੋਸਤੋ, ਅੱਜ ਦੀ ਵੀਡੀਓ ਪਿੰਡ ਜੌਨ ਵਾਲੇ ਚੋਂ ਜੀ। ਜੌਨ ਵਾਲੇ ਪਿੰਡ ਨੂੰ ਜ਼ਿਲ੍ਹਾ ਜਿਹੜਾ ਫਰੀਦਕੋਟ ਪੈ ਜਾਂਦਾ ਦੋਸਤੋ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਡੇ ਵਾਸਤੇ ਦੋ ਗਾਵਾਂ ਵਿਕਰੀ ਵਾਸਤੇ ਲੈ ਕੇ ਆਏ ਆਂ। ਬਾਕੀ ਬਾਈ ਜੀ ਹੁਣਾਂ ਦਾ ਵਪਾਰ ਲੈਣ ਦਾ ਕੰਮ ਨਹੀਂਗਾ ਤੇ ਘਰੇ ਰੱਖੇ ਪਸ਼ੂ ਆ, ਦੁੱਧ ਤੇ ਲਾਏ ਵੇ ਆ। ਬਾਕੀ ਵੀਡੀਓ ਨੂੰ ਦੋਸਤੋ ਐਂਡ ਤੱਕ ਵੇਖਿਆ ਜੇ। ਰੇਟ ਆ ਜਿਹੜੇ ਗਾਵਾਂ ਦੇ ਦੋਵਾਂ ਦੇ ਇਹਨਾਂ ਦੇ ਵੀਡੀਓ ਦੇ ਵਿੱਚ ਹੋਣਗੇ। ਇੱਕ ਗਾਂ ਸੂਈ ਸਵਾਈ ਆ ਤੇ ਇੱਕ ਤੋਕੜ ਆ ਦੋਸਤੋ। ਬਾਕੀ ਇਹ ਡਿਟੇਲ ਆਪਾਂ ਬਾਈ ਤੋਂ ਲੈਨੇ ਆ। ਆਓ ਬਾਈ ਜੀ। ਸਤਿ ਸ਼੍ਰੀ ਅਕਾਲ ਬਾਈ ਜੀ। ਬਾਈ ਜੀ, ਪਹਿਲਾਂ ਤਾਂ ਆਪਦਾ ਐਡਰੈਸ ਤੇ ਫੋਨ ਨੰਬਰ ਬੋਲ ਦਿਓ ਜੀ।
ਪਿੰਡ ਜੌਨ ਵਾਲਾ ਜੀ, ਜ਼ਿਲ੍ਹਾ ਫਰੀਦਕੋਟ ਹੈ ਜੀ।
ਹਾਂਜੀ, ਤੇ ਫੋਨ ਨੰਬਰ?
ਚੁਰਾਨਵੇਂ ਛੇ ਬਵੰਜਾ ਤੇਤੀ ਦੋ ਅਠਾਨਵੇਂ।
ਠੀਕ ਹੈ ਜੀ। ਤੇ ਇਹ ਕਿਹੜਾ ਸੂਆ ਸੂਈ ਹੋਈ ਹੈ ਜੀ?
ਇਹ ਤੀਜਾ ਸੂਆ ਸੂਈ ਹੈ।
ਦੋਸਤੋ, ਤੀਜਾ ਸੂਆ ਸੂਈ ਹੋਈ ਹੈ। ਇਹਦੇ ਮਗਰ ਕੀ ਆ ਗਿਆ ਜੀ?
ਵੱਛੀ ਹੈ ਜੀ।
ਦੋਸਤੋ, ਵੱਛੀ ਬਹੁਤ ਸੋਹਣੀ ਹੈ, ਵੇਖ ਸਕਦੇ ਹੋ, ਜ- ਜਰਸੀ ਕ੍ਰਾਸ, ਬਾਕੀ ਵੈੜ ਵੀ ਕ੍ਰਾਸ ਪੈਂਦੀ ਹੈ। ਸੂਈ ਨੂੰ ਸ- ਕਿੰਨਾ ਸਮਾਂ ਹੋ ਗਿਆ ਜੀ ਇਹਨੂੰ?
ਅੱਠ ਦਿਨ ਹੋ ਗਈ।
ਦੋਸਤੋ, ਅੱਠ ਦਿਨ ਜਿਹੜੇ ਹੋ ਚੁੱਕੇ ਆ। ਬਾਕੀ ਵੈੜ ਚੰਗੀ ਆ, ਕ੍ਰਾਸ ਪੈਂਦੀ ਆ। ਦੁੱਧ ਵੀ ਜਿਹੜਾ ਇਹਦਾ ਮੱਝਾਂ ਵਰਗਾ ਹੋਊਗਾ। ਤੇ ਜਿਹੜਾ ਹਾਜ਼ਰ ਹੈ ਇਹ ਥੱਲੇ ਦੁੱਧ ਹੁਣ ਕਿੰਨਾ ਜੀ ਇਸ ਵਕਤ?
ਚੌਦਾਂ ਤੋਂ ਬਾਹਰ ਹੀ ਹੈ, ਚੌਦਾਂ ਤੋਂ ਪਲੱਸ ਹੈ, ਯਾਨੀ ਕਿ ਚੌਦਾਂ ਮੰਨ ਕੇ ਆ ਜੀ।
ਦੋਸਤੋ, ਬਾਈ ਜੀ ਹੁਣ ਇੱਕ ਦੱਸਦੇ ਆ ਵੀ ਚੌਦਾਂ ਕਿਲੋ ਮੰਨ ਕੇ ਆ ਜਾਓ ਤੇ ਚੰਗੀ ਵੈੜ ਆ। ਬਾਕੀ ਤੁਸੀਂ ਅਡਰ ਤੇ ਵੇਖ ਸਕਦੇ ਹੋ, ਵੇਂਜ ਵੀ ਚੰਗੀਆਂ ਦਿਖਾਈ ਦਿੰਦੀਆਂ ਇਹਦੇ। ਬਹੁਤ ਸੋਹਣਾ ਅਡਰ ਕੁਆਲਿਟੀ ਦਾ। ਆਪਾਂ ਦੂਜੇ ਪਾਸੇ ਵੀ ਕੋਸ਼ਿਸ਼ ਕਰਾਂਗੇ ਵਿਖਾਉਣ ਦੀ। ਦੋਸਤੋ, ਬਹੁਤ ਸੋਹਣਾ ਥਣ ਲੱਗਾ ਹੋਇਆ, ਚਾਰ ਹੀ ਥਣ ਆ, ਕੋਈ ਫੋੜ ਛਾਂਗ ਨਹੀਂ। ਰੰਗ ਪ੍ਰਿੰਟ ਵੀ ਚੰਗਾ। ਬਾਕੀ ਕ੍ਰਾਸ ਆ ਦੋਸਤੋ, ਸੋਹਣੀ ਵੈੜ ਆ। ਤੋਰੋ ਬਾਈ ਜੀ ਇਹਨੂੰ ਮਾੜਾ, ਆਪਾਂ ਤੋਰ ਕੇ ਵਿਖਾਵਾਂਗੇ ਦੋਸਤੋ ਤੁਹਾਨੂੰ। ਬਾਕੀ ਰੇਟ ਆ ਜਿਹੜੇ ਵੀਡੀਓ ਦੇ ਵਿੱਚ ਹੋਣਗੇ, ਜਾਇਜ਼ ਰੇਟ ਹੋਣਗੇ। ਤੁਸੀਂ ਬਾਈ ਜੀ ਨਾਲ ਸੰਪਰਕ ਕਰ ਸਕਦੇ ਹੋ, ਨੰਬਰ ਜਿਹੜਾ ਆਪਾਂ ਸਕਰੀਨ ਤੇ ਲਾਵਾਂਗੇ। ਚੰਗੀ ਵੈੜ ਆ ਦੋਸਤੋ। ਬਾਕੀ ਜਰਸੀ ਵੱਛੀ ਆ ਗਈ ਮਗਰ ਇਹਦੇ, ਦੇਖ ਸਕਦੇ ਹੋ ਦੋਸਤੋ, ਵੱਛੀ ਵੀ ਸੋਹਣੀ ਹੈ। ਤੇ ਬਾਈ ਜੀ ਇਹਦਾ ਰੇਟ ਵਰ ਕੀ ਲੈਣੇ ਕਿੰਨੇ ਆ ਜੀ?
ਬਸ ਮਾਨਤਾ ਨਹੀਂ ਹੋਈ ਪਚਵੰਜਾ ਚੋਂ ਕੋਈ, ਬਾ ਉੱਨੀ ਇੱਕੀ ਹੋਊਗਾ ਜੀ, ਉੱਨੀ ਮੰਗੋ।
ਦੋਸਤੋ, ਪਚਵੰਜਾ ਹਜ਼ਾਰ ਬਾਈ ਨੇ ਰੇਟ ਰੱਖਿਆ, ਉਹਦੇ ਵਿੱਚੋਂ ਮਾੜਾ ਮੋਟਾ ਹੀ ਬਾਈ ਹੁਣ ਦੱਸਦੇ ਆ ਵੀ ਮਾਨਤਾਨ ਹੋਊਗਾ, ਬਾਹਲਾ ਨਹੀਂ ਹੋਣਾ, ਫਿਕਸ ਜਿਹਾ ਰੇਟ ਆ ਦੋਸਤੋ ਇਹ। ਬਾਕੀ ਹੁਣ ਆਪਾਂ ਡਿਟੇਲ ਲੈਨੇ ਆ। ਜਿਹੜੀ ਤੁਸੀਂ ਤੋਕੜ ਦੇਖ ਰਹੇ ਹੋ, ਇਹਨੂੰ ਕਿੰਨਾ ਸਮਾਂ ਹੋ ਗਿਆ ਜੀ ਇਹਨੂੰ ਸੂਈ ਨੂੰ?
ਇਹਨੂੰ ਛੇ ਤੋਂ ਸੱਤ ਮਹੀਨੇ ਹੋ ਗਏ।
ਛੇ ਸੱਤ ਮਹੀਨੇ ਦੋਸਤੋ ਇਹਨੂੰ ਸਮਾਂ ਹੋ ਗਿਆ ਸੂਈ ਨੂੰ।
ਤੇ ਅੱਗੇ ਸੀਮਨ ਸੂਣ ਦਾ ਕੋਈ ਲਵਾਇਆ ਜੀ?
ਹਾਂਜੀ, ਲਵਾਇਆ, ਇੱਕ ਮਹੀਨੇ ਤੋਂ ਥੋੜਾ ਜਿਹਾ ਪਾਰ ਆ, ਜਾਣੀ ਕਿ ਦੋ ਚਾਰ ਦਿਨ ਹੀ।
ਦੋਸਤੋ, ਚੈੱਕ ਪਾਸ ਨਹੀਂ ਆਉਂਦੀ ਗੀ,
ਹਾਂ, ਖਾਲੀ ਮੰਨ ਕੇ ਵਾਲਾ ਸਿਸਟਮ ਹੀ
ਖਾਲੀ ਮੰਨ ਕੇ ਲੈ ਜਾਓ ਤੁਸੀਂ। ਬਾਕੀ ਰੇਟ ਇਹਦਾ ਵੀ ਜਾਇਜ਼ ਹੋਊਗਾ। ਤੇ ਦੁੱਧ ਦੇ ਥੱਲੇ ਕਿੰਨਾ ਜੀ ਇਸ ਵਕਤ?
ਹੈ। ਇਸ ਵਾਸਤੇ ਯਾਨੀ ਕਿ ਦਸ ਤੋਂ ਪਾਰ ਆ, ਤੇ ਦਸ ਮੰਨ ਕੇ ਆਜੋ, ਹੈ ਦਸ ਤੋਂ ਪਾਰ।
ਦੋਸਤੋ, ਦਸ ਕਿਲੋ ਬਾਈ ਜੀ ਹੁਣੀ ਦੱਸਦੇ ਆ ਵੀ ਇਹਦੇ ਥੱਲੇ ਤਿਆਰ ਆ ਦੁੱਧ। ਦਸ ਮੰਨ ਕੇ ਕੋਈ ਵੀ ਆ ਸਕਦਾ, ਦੋ ਟਾਈਮ ਤਿੰਨ ਟਾਈਮ ਚੋ ਸਕਦੇ ਹੋ ਤੁਸੀਂ। ਬਾਕੀ ਥਣਾ ਥੁਣਾ ਦੀ ਓਕੇ ਆਈ ਜਮਾਂ?
ਹਾਂਜੀ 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 ਹਾਂਜੀ।
ਥਣਾ ਦੀ ਉਹਦੀ ਵੀ ਗਾਰੰਟੀ ਹੈ ਜੀ ਫੁੱਲ? ਦੋਸਤੋ, ਥਣਾ ਦੀ ਦੋਵਾਂ ਦੀ ਗਾਰੰਟੀ ਹੈ। ਬਾਕੀ ਤੁਸੀਂ ਅਡਰ ਚੈੱਕ ਕਰ ਸਕਦੇ ਹੋ, ਚੰਗਾ ਅਡਰ ਆ, ਸੋਹਣਾ ਥਣ ਲੱਗਿਆ ਹੋਇਆ, ਚਾਰ ਹੀ ਥਣ ਆ ਇਹਦੇ ਵੀ, ਗੁਲਾਬੀ ਥਣ ਆ। ਇਹ ਸੂਆ ਕਿੰਨਵਾਂ ਹੋਊਗੀ ਇਸ?
ਇਹ ਚੌਥਾ ਸੂਆ ਸੂਈ ਹੋਈ।
ਦੋਸਤੋ, ਚੌਥਾ ਸੂਆ ਬਾਈ ਜੀ ਹੁਣੀ ਦੱਸਦੇ, ਬਾਕੀ ਤੁਸੀਂ ਆਪਦੀ ਸਮਝ ਨਾਲ ਲੈਣੀ ਹੈ, ਤਸੱਲੀ ਪਰਖ ਜਿਹੜੀ ਤੁਸੀਂ ਇੱਥੇ ਆ ਕੇ ਕਰਨੀ ਹੈ। ਬਾਈ ਇਹਨੂੰ ਵੀ ਤੋਰੋ ਮਾੜਾ ਜਿਹਾ, ਤੋਰ ਕੇ ਵਿਖਾਵਾਂਗੇ ਦੋਸਤੋ ਤੁਹਾਨੂੰ। ਚੰਗੀ ਵਹਿੜ ਹੈ ਇਹ ਵੀ, ਡੱਬੀ। ਇਹਨੇ ਕਿੰਨਾ ਕੁ ਦੁੱਧ ਦਿੱਤਾ ਜੀ ਪਿਛਲੇ ਸੂਏ?
ਇਹਦਾ ਸਤਾਈ ਅਠਾਈ ਲੀਟਰ ਦਿੱਤਾ ਜੀ।
ਦੋਸਤੋ, ਸਤਾਈ ਅਠਾਈ ਲੀਟਰ ਜਾਣੀ ਸੱਜਰ ਨੇ ਦਿੱਤਾ ਇਹਨੇ। ਚੰਗੀ ਵਹਿੜ। ਬਾਕੀ ਸੀਮਨ ਅੱਗੇ ਲਵਾਇਆ ਹੋਇਆ ਤੇ ਬਾਈ ਰਹਿਣ ਦਾ ਕੋਈ ਪਤਾ ਨਹੀਂ ਇਹਦਾ, ਰਹੀ ਆ ਜਾਂ ਨਹੀਂ ਰਹੀ, ਚੈੱਕ ਪਾਸ ਚ ਨਹੀਂ ਆਉਂਦੀ। ਚੌਥਾ ਸੂਆ ਬਾਈ ਜੀ ਹੁਣੀ ਦੱਸਦੇ ਆ ਵੀ ਇਹ ਸੂਈ ਹੋਈ ਆ, ਬਾਕੀ ਤੁਸੀਂ ਆਪਦੀ ਸਮਝ ਨਾਲ ਲੈਣੀ ਆ। ਚੰਗੀ ਵਹਿੜ ਆ ਦੋਸਤੋ। ਬਾਈ ਜੀ, ਇਹਦਾ ਫਿਰ ਮੁੱਲ ਕੀ ਕਰਦੇ ਆ ਜੀ?
ਬਸ ਲੈਣ ਦੇਣ ਵਾਲਾ ਇਹ ਸਤਾਈ ਹਜ਼ਾਰ ਰੁਪਇਆ ਲੈਣਾ ਹੀ ਆ।
ਦੋਸਤੋ, ਸਤਾਈ ਹਜ਼ਾਰ ਰੁਪਇਆ ਬਾਈ ਜੀ ਹੁਣੀ ਦੱਸਦੇ ਆ ਵੀ ਲੈਣਾ, ਵਿੱਚੋਂ ਮਾੜਾ ਮੋਟਾ ਮਾਣ ਤਾਣ ਹੋ ਜਾਊਗਾ। ਦੋਸਤੋ, ਇੱਕ ਚੀਜ਼ ਆਪਾਂ ਤੁਹਾਡੇ ਨੋਟ 'ਚ ਕਰਾਉਣੀ ਚਾਹੁੰਦੇ ਆ ਵੀ ਆਹ ਵੇਖੋ ਤੁਸੀਂ, ਕਿਊਬੀਕਲ ਬਾਈ ਜੀ ਹੁਣਾਂ ਨੇ ਤਿਆਰ ਕਰਵਾਏ ਆ ਆਪ। ਇਹ ਡੇਢ ਇੰਚੀ ਪਾਈਪ ਦੇ ਆ ਦੋਸਤੋ, ਦੇਖ ਸਕਦੇ ਹੋ। ਬਾਈ ਜੀ ਹੁਣੀ ਦੱਸਦੇ ਸੀਗੇ ਵੀ ਇਹ ਹਜ਼ਾਰ ਕੁ ਰੁਪਈਏ ਦੇ ਵਿੱਚ ਇਹ ਜਾਣੀ ਇੱਕ ਪਿਆ ਇਹਨਾਂ ਨੂੰ, ਆਪ ਹੀ ਤਿਆਰ ਕਰਵਾਏ ਆ ਬਾਈ ਹੁਣਾਂ ਨੇ। ਬਾਈ ਜੀ ਹੁਣੀ ਦੁੱਧ ਦਾ ਕੰਮ ਕਰਦੇ ਆ, ਦੇਖ ਸਕਦੇ ਹੋ ਦੋਸਤੋ। ਜਿਹੜੇ ਆਪਾਂ ਬਣੇ ਬਣਾਏ ਲੈਨੇ ਉਹ ਮਹਿੰਗੇ ਪੈਂਦੇ ਆ ਥੋੜੇ ਜਿਹੇ, ਇਹਨਾਂ ਦੀ ਕੋਸਟ ਜਾਣੀ ਠੀਕ ਆ, ਜਾਇਜ਼ ਜਮਾਂ। ਹਜ਼ਾਰ ਰੁਪਏ ਦੇ ਵਿੱਚ ਕੋਈ ਜ਼ਿਆਦਾ ਨਹੀਂ, ਵਧੀਆ ਚੀਜ਼ ਬਣੀ ਵੀ ਆ। ਬਾਕੀ ਕੰਮ ਇਹਨਾਂ ਨੇ ਵੀ ਓਨਾ ਹੀ ਕਰਨਾ, ਦੇਖ ਸਕਦੇ ਹੋ ਦੋਸਤੋ। ਮਿਲਦੇ ਆ ਦੋਸਤੋ ਅੱਗੇ ਨਵੀਂ ਵੀਡੀਓ ਦੇ ਨਾਲ, ਧੰਨਵਾਦ।